ਕਿੱਦਾਂ ਪੰਜਾਬੀਓ, ਮੈਂ ਹੈਗਾ Cruise ਤੇ holidays ਵਿਦ ਫੈਮਿਲੀ ਤੇ ਜ਼ਿਆਦੀਆਂ ਵੀਡੀਓ ਨਹੀਂ ਮੈਂ ਪਾਉਣੀਆਂ, ਸਿਰਫ Cruise ਦੀਆਂ ਇੱਕ ਦੋ ਵੀਡੀਓ ਦਿਖਾਊਂਗਾ ਤੇ ਇਨਫੋਰਮੇਸ਼ਨ ਦਊਂਗਾ ਤੇ ਤੁਹਾਨੂੰ ਜੇ ਮੇਰੇ ਵੀਰ ਭਰਾ ਕਿਸੇ ਨੇ Cruise ਤੇ ਜਾਣਾ ਵਾ, ਉਹਦੇ ਵਾਸਤੇ ਹੈਲਪ ਹੋ ਜਾਊਗੀ। ਤੇ ਆਪਾਂ ਗੱਲ ਕਰਦੇ ਹਾਂ ਅੱਜ Cruise ਦੀ, ਕਿੱਦਾਂ ਬੁੱਕ ਕਰਨਾ, ਕੀ ਹਿਸਾਬ ਆ, ਕਿੰਨੇ ਪੈਸੇ ਲੱਗਦੇ ਆ ਤੇ ਕਿਸ ਹਿਸਾਬ ਦੇ ਨਾਲ ਪੈਸੇ ਚਾਰਜ ਕਰਦੇ ਆ। ਆਜੋ।
Cruise ਦਾ ਇਹ ਸਿਸਟਮ ਹੁੰਦਾ ਕਿ ਵੱਖਰੀਆਂ ਵੱਖਰੀਆਂ ਕੰਪਨੀਆਂ Cruise ਦੇ ਵਿੱਚ, ਜਿੱਦਾਂ ਮੈਂ ਹਰ ਸਾਲ Cruise ਤੇ ਜਾਂਦਾ PNO। PNO company ਹੈ ਬਹੁਤ ਵਧੀਆ ਤੇ ਇਹਦਾ ਜੋ ਸਿਸਟਮ ਹੈ, ਹਰ Cruise, ਹਰ ਕੰਪਨੀ ਦੀ ਜਿਹੜੀ ਹੈਗੀ Cruise ਦੀ, ਸਾਰਿਆਂ ਸਿਸਟਮ ਸੇਮ ਹੀ ਹੁੰਦਾ ਵਾ। ਤੇ ਪਲੱਸ ਇਹ ਹੈ ਕਿ Cruise ਦੇ ਵਿੱਚ ਜਿਹੜੇ ਰੂਮ ਬੁੱਕ ਕੀਤੇ ਜਾਂਦੇ ਨਾ, ਹਰ ਹਰ ਡੈਕ ਦਾ ਪ੍ਰਾਈਸ ਵੱਖਰਾ ਵਾ। ਡੈਕ ਮਤਲਬ ਹੁੰਦੇ ਆ ਕਿ ਜਿਵੇਂ ਪੰਜਾਬੀ 'ਚ, ਸਰਲ ਪੰਜਾਬੀ 'ਚ ਦੱਸਾਂ ਕਿ ਜਿਹੜਾ Cruise ਆ ਕਿੰਨੀ ਮੰਜ਼ਿਲ ਉੱਚਾ ਵਾ। ਜਿੱਦਾਂ ਜਿਹੜੇ Cruise ਤੇ ਮੈਂ ਆ, ਇਹ ਹੈਗਾ ਵਾ 15 ਮੰਜ਼ਿਲ ਉੱਚਾ, 15 ਮੰਜ਼ਿਲ ਉੱਚਾ ਵਾ ਤੇ ਹਰ ਡੈਕ ਦਾ ਪ੍ਰਾਈਜ਼ ਵੱਖਰਾ ਵੱਖਰਾ ਵਾ, ਹਰ ਮੰਜ਼ਿਲ ਦਾ ਪ੍ਰਾਈਜ਼ ਵੱਖਰਾ। ਜੇ ਤੁਸੀਂ ਚੌਥੀ ਮੰਜ਼ਿਲ ਤੇ ਰੂਮ ਬੁੱਕ ਕਰਾਇਆ, ਉਹਦਾ ਬਹੁਤ ਚੀਪ ਆ। ਜੇ ਪੰਜਵੀਂ ਤੇ ਕਰਾਇਆ, ਥੋੜ੍ਹਾ ਐਕਸਪੈਂਸਿਵ ਆ, ਛੇਵੀਂ ਤੇ ਹੋਰ ਐਕਸਪੈਂਸਿਵ ਆ, ਸੱਤਵੀਂ ਤੇ ਹੋਰ ਐਕਸਪੈਂਸਿਵ ਆ, ਅੱਠਵੀਂ ਤੇ ਹੋਰ ਐਕਸਪੈਂਸ ਆ। ਇੱਦਾਂ ਜਿੰਨਾ ਉੱਚੀ ਜਾਂਦੇ ਰਹੋਗੇ, ਉਨਾ ਹੀ ਐਕਸਪੈਂਸ ਵੱਧਦਾ ਜਾਣਾ ਵਾ। ਥਰਡ ਕਿਉਂ ਚੀਪ ਆ? ਕਿਉਂਕਿ ਥਰਡ ਜਿਹੜੇ ਡੈਕ 4 ਵਾਲੇ ਰੂਮ ਆ, ਡੈਕ 4, ਡੈਕ 5 ਤੇ ਉਹਨਾਂ ਨੂੰ ਨਾ ਕੋਈ ਵਿੰਡੋ ਲੱਗਦੀ ਆ, ਨਾ ਉਹਨਾਂ ਦੀ ਬਾਲਕੋਨੀ ਆ। ਜਿੱਦਾਂ ਮੈਂ ਬਾਹਰ ਬਾਲਕੋਨੀ 'ਚ ਬੈਠਾ, ਇੱਧਰ ਰੂਮ ਆ, ਬਾਹਰ ਬਾਲਕੋਨੀ ਆ। ਪਰ ਜਿਹੜੇ ਡੈਕ 4 5 ਵਾਲੇ ਆ, ਉਹਨਾਂ ਨੂੰ ਕੋਈ ਡੈਕ, ਕੋਈ ਬਾਲਕੋਨੀ ਨਹੀਂ ਆ ਤੇ ਕੋਈ ਉਹਨਾਂ ਦੀ ਵਿੰਡੋ ਨਹੀਂ ਆ। ਇਸ ਕਰਕੇ ਉਹ ਬਹੁਤ ਚੀਪ ਆ। ਤੇ ਪਲੱਸ ਉਹ ਡੈਕ 4 ਤੇ I think ਪਾਣੀ ਦੇ ਥੱਲੇ ਆ। ਜੇ ਕੱਲ੍ਹ ਨੂੰ ਸ਼ਿਪ ਲੀਕ ਹੋ ਗਈ, ਕੁਛ ਵੀ ਹੋਇਆ ਤੇ Cruise ਲੀਕ ਹੋ ਗਿਆ, ਕੁਛ ਵੀ ਹੋਇਆ, ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਖਤਰਾ ਵਾ। ਇਸ ਕਰਕੇ ਉਹ ਬਹੁਤ ਚੀਪ ਆ। ਫਿਰ ਡੈਕ 7 'ਤੇ ਆ ਜਾਓ। ਡੈਕ 7 ਦਾ ਪ੍ਰਾਈਜ਼ ਹੋਰ ਹਾਈ ਹੁੰਦਾ ਵਾ, ਕਿਉਂਕਿ ਡੈਕ 7 ਨੂੰ ਮਿਲ ਜਾਂਦੀ ਹੈ ਵਿੰਡੋ, ਬਾਲਕੋਨੀ ਨਹੀਂ ਮਿਲਦੀ, ਵਿੰਡੋ ਮਿਲ ਜਾਂਦੀ ਹੈ। ਉਹ ਵਿੰਡੋ ਖੋਲ੍ਹ ਨਹੀਂ ਸਕਦੇ ਤੁਸੀਂ, ਉਹ ਕੱਚ ਦੀ ਹੁੰਦੀ ਆ, ਫਰੇਮ ਲੱਗਾ ਕੱਚ ਦਾ, ਖੋਲ੍ਹ ਨਹੀਂ ਸਕਦੇ, ਪਰ ਉਹ ਵਿੰਡੋ ਤੁਸੀਂ ਬਾਹਰ ਵਿਊ ਵੇਖ ਸਕਦੇ ਜੇ। ਉਹ ਹੋਰ ਐਕਸਪੈਂਸ ਹੋ ਗਿਆ ਨਾ ਉਹ ਕਮਰੇ ਦਾ। ਫਿਰ ਇੱਦਾਂ ਡੈਕ 8 ਦਾ ਵੀ ਉਹ ਤੋਂ ਵੀ ਐਕਸਪੈਂਸ ਹੈ। ਡੈਕ 9 'ਤੇ ਫਿਰ ਬਾਲਕੋਨੀ ਆ ਜਾਂਦੀ ਹੈ। ਡੈਕ 9, 10, 11, 12, 14, ਇਹ ਸਾਰੀਆਂ ਬਾਲਕੋਨੀ ਵਾਲੀਆਂ ਆ ਜਾਂਦੀਆਂ। ਜਿੱਦਾਂ ਮੇਰਾ ਡੈਕ ਹੈਗਾ ਵਾ 11, ਇਹ Cruise ਹੈਗਾ ਵਾ 15 ਡੈਕ, ਮੇਰਾ ਹੈਗਾ ਵਾ 11ਵਾਂ ਡੈਕ। ਪਰ ਲੋਕਾਂ ਜਿਹੜੇ ਰੂਮ ਹੈ ਇਹਨਾਂ ਦੇ ਸਿਰਫ 12 ਡੈਕ ਤੱਕ ਹੀ ਆ। 13 14 ਡੈਕ ਜਿਹੜਾ 13ਵਾਂ ਤੇ 14ਵਾਂ ਤੇ 15ਵਾਂ ਡੈਕ, 13ਵਾਂ ਸੱਚ ਹੁੰਦਾ ਹੀ ਨਹੀਂ, ਸੌਰੀ। ਇਸ Cruise ਤੇ, ਕਿਸੇ ਵੀ Cruise ਤੇ ਗੋਰੇ 13ਵਾਂ ਨੰਬਰ ਡੈਕ ਰੱਖਦੇ ਨਹੀਂ ਆ। 12 ਤੇ 14 15, ਜਿਹੜਾ 14 15 ਵਾ, ਉਹਦੇ ਉੱਤੇ ਕਸੀਨੋ ਆ, ਪਲੇਗਰਾਊਂਡ ਆ, ਪੱਬ ਆ, ਲੰਚ ਬ੍ਰੇਕਫਾਸਟ ਰੈਸਟੋਰੈਂਟ ਆ ਸਾਰੇ। ਸਿਰਫ 12 ਤੱਕ ਲੋਕ ਰਹਿੰਦੇ ਆ। ਤੇ ਮੇਰਾ ਜਿਹੜਾ ਜਿੱਥੇ ਮੈਂ ਰਹਿੰਦਾ ਡੈਕ ਤੇ, ਇਹ ਹੈਗਾ ਵਾ 14, ਉਹ ਸੌਰੀ, ਇਹ ਹੈਗਾ 11। ਜਿਹੜੇ ਡੈਕ ਤੇ ਮੈਂ ਰਹਿੰਦਾ, ਇਹ ਹੈਗਾ 11 ਡੈਕ, ਮਤਲਬ ਕਿ 11ਵੀਂ ਮੰਜ਼ਿਲ ਸੇ ਬਾਲਕੋਨੀ ਵਾਲੀ, ਤੇ ਇਹ ਥੋੜ੍ਹਾ ਐਕਸਪੈਂਸਿਵ ਆ। ਸੋ ਇੱਦਾਂ ਜਦੋਂ ਵੀ ਤੁਸੀਂ Cruise 'ਤੇ ਜਾਣਾ, ਡੈਕ ਦੇ ਹਿਸਾਬ ਨਾਲ, ਮੰਜ਼ਿਲ ਦੇ ਹਿਸਾਬ ਨਾਲ ਪੈਸੇ ਉਹ ਚਾਰਜ ਕਰਦੇ ਆ। ਤੇ I hope ਕਿ ਤੁਹਾਨੂੰ ਸਮਝ ਲੱਗ ਗਈ ਹੋਊਗੀ। ਬਹੁਤ ਸਸਤਾ ਵਾ। ਇਸ ਵਾਰੀ ਸਿਰਫ ਮੈਂ ਜਿਹੜੇ ਮੈਂ ਅੱਜ Cruise 'ਤੇ ਆ, ਇਹ ਸਿਰਫ ਨਿਊਜ਼ੀਲੈਂਡ ਦੇ ਅਰਾਊਂਡ ਜਾਂਦਾ ਵਾ। ਇੱਥੋਂ ਜਾਣਾ ਇਹਨੇ ਆਕਲੈਂਡ ਤੋਂ ਤਰੰਗਾ, ਵੈਲਿੰਗਟਨ, ਪਿਕਟਨ, ਸਾਊਥ ਆਇਲੈਂਡ ਜਾਣਾ ਵਾ ਅਤੇ ਸਿਰਫ ਇਹਦੇ ਚਾਰਜ ਮੈਂ ਪੈਸੇ ਪੇ ਕੀਤੇ ਆ 1900 ਸਮਥਿੰਗ, $2000 ਤਿੰਨ ਜਾਣਿਆਂ ਦਾ $2000, ਮਤਲਬ ਕਿ $700 ਪਿਆ ਇੱਕ ਜਾਣੇ ਦਾ, 600, $650 ਇੱਕ ਜਾਣੇ ਦਾ। ਇਨਕਲੂਡਿੰਗ ਇਹਦੇ ਵਿੱਚ ਕੀ ਕੁਛ ਇੰਕਲੂਡ ਆ? ਲੰਚ, ਬ੍ਰੇਕਫਾਸਟ, ਡਿਨਰ ਸਭ ਕੁਛ ਫ੍ਰੀ ਇਹਦੇ ਵਿੱਚ, ਸਭ ਕੁਛ। ਅਤੇ 4 ਦਿਨ ਦਾ ਟੂਰ ਆ ਇਹ। ਥਰਸਡੇ ਨਾਈਟ ਨੂੰ Cruise ਤੁਰਿਆ ਆਕਲੈਂਡ ਤੋਂ ਅਤੇ ਮੰਡੇ ਮਾਰਨਿੰਗ ਵਾਪਸ ਇਹਨੇ ਆਕਲੈਂਡ ਆ ਜਾਣਾ। 4 ਰਾਤਾਂ 4 ਦਿਨ ਹੋ ਗਏ ਸ਼ਾਇਦ, ਅਤੇ $2000 ਤਿੰਨ ਜਾਣੇ। ਇਹ $2000 ਤਾਂ ਲੱਗਾ ਕਿਉਂਕਿ ਮੈਂ 11ਵੇਂ ਡੈਕ 'ਤੇ ਰੂਮ ਬੁੱਕ ਕੀਤਾ ਸੀ ਬਾਲਕੋਨੀ ਵਾਲਾ। ਜੇ ਮੈਂ ਇਹ ਤੋਂ ਵੀ ਥੱਲੇ ਕਿਤੇ ਛੇਵੇਂ ਸੱਤਵੇਂ ਡੈਕ 'ਤੇ ਮੈਂ ਰੂਮ ਬੁੱਕ ਕਰਦਾ ਜਾਂ ਪੰਜਵੇਂ 'ਤੇ, ਤਾਂ I think $1200 'ਚ ਹੀ ਹੋ ਜਾਣਾ ਸੀ ਕੰਮ, 12,000 1200 'ਚ। ਅਤੇ ਮੇਰੇ ਵੀਰ ਭਰਾ ਜਿੰਨੇ ਵੀ ਆਉਣਾ ਵਾ, ਮੈਂ ਉਹਨਾਂ ਨੂੰ ਰਿਕਮੈਂਡ ਉਹੀ ਕਰਦਾ ਕਿ ਡੈਕ ਤੁਸੀਂ ਬਾਲਕੋਨੀ ਵਾਲਾ ਬੁੱਕ ਕਰਿਓ। ਬਹੁਤ ਸੋਹਣਾ ਵਿਊ ਆ। ਮੈਂ ਬਾਹਰ ਬੈਠਾ ਵਾਂ, ਕਿੰਨਾ ਸੋਹਣਾ ਵਿਊ ਆ ਸਾਹਮਣੇ। ਅੱਜ ਤੇ ਥੋੜ੍ਹੇ ਕਲਾਊਡੀ ਹੈ, ਜਿੱਦਣ ਸਨੀ ਹੁੰਦਾ ਨਾ, ਬਹੁਤ ਸੋਹਣਾ ਪਾਣੀ, ਬਲੂ ਪਾਣੀ ਲੱਗਦਾ ਵਾ ਅਤੇ ਵਿਊ ਇੱਕ ਵੱਖਰਾ ਵਾ। ਤੜਕੇ ਉੱਠੋ, ਸਿੱਧੇ ਆਪਣਾ ਡੋਰ ਖੋਲ੍ਹੋ ਬਾਲਕੋਨੀ ਦਾ, ਇੱਥੇ ਬਹਿ ਕੇ ਚਾਹ ਪੀਓ, ਕਿਆ ਨਜ਼ਾਰਾ ਹੈ। ਅਤੇ ਮੇਰੇ ਵੀਰ ਭਰਾ, ਮੈਂ ਰਿਕਮੈਂਡ ਕਰਦਾ ਕਿ ਬਾਲਕੋਨੀ ਵਾਲਾ, ਪਰ ਆਪਣੇ ਪੈਸਿਆਂ ਦੇ ਹਿਸਾਬ ਨਾਲ ਵਾ, ਜਿਹੜਾ ਬੰਦਾ ਕਿੱਦਾਂ ਦਾ ਸਹਿ ਸਕਦਾ ਵਾ। ਹਰ ਬੰਦੇ ਦੀ ਕੰਡੀਸ਼ਨ ਵੱਖਰੀ ਵੱਖਰੀ ਹੈ, ਪਰ ਜੇ ਤੁਹਾਡੇ ਕੋਲ ਪੈਸੇ ਹੈਗੇ ਆ ਅਤੇ ਜੇ ਤੁਸੀਂ ਸ਼ੌਕੀਨ ਜੇ ਤੇ ਪਲੀਜ਼ ਆਹ ਜ਼ਰੂਰ ਬਾਲਕੋਨੀ ਵਾਲਾ ਡੈਕ ਬੁੱਕ ਕਰਿਓ। I hope ਕਿ ਇੰਨੀ ਕੁ ਇਨਫੋਰਮੇਸ਼ਨ ਵਾਧੂ ਆ। ਬਾਕੀ ਜੇ ਤੁਸੀਂ ਕੋਈ ਹੋਰ ਇਨਫੋਰਮੇਸ਼ਨ ਲੈਣਾ ਚਾਹੁੰਦੇ ਜੇ, ਥੱਲੇ ਮੈਸੇਜ ਕਰ ਦਿਓ ਅਤੇ ਕਮੈਂਟ ਕਰ ਦਿਓ ਅਤੇ ਮੈਂ ਰਿਪਲਾਈ ਕਰ ਦੂੰਗਾ। ਸਤਿ ਸ਼੍ਰੀ ਅਕਾਲ।